ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਦੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ। ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ। ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ। ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਦੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ। ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ।
ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ। ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਤੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ। ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤੰਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ। ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ। ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਤੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ। ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤੰਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ। ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ। ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਤੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ। ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤੰਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ। ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ। ਤਕਰੀਬਨ ਦਹਾਕਾ ਪਹਿਲਾਂ ਆਪਣੀ ਅਦਾਕਾਰੀ ਕਰਕੇ ਅਤੇ ਹੁਣ ਆਪਣੇ ਬਿਆਨਾਂ ਦੇ ਕਰਕੇ ਬਾਲੀਵੁੱਡ ਐਕਟਰੈਸ ਦਾ ਸਿਆਸੀ ਸਫ਼ਰ ਇੰਜ ਲੱਗਦਾ ਹੈ ਜਿਵੇਂ ਆਪਣੇ ਫਿਲਮੀ ਸਫ਼ਰ ਤੇ ਖਤਮ ਹੋਣ ਤੋਂ ਬਾਅਦ ਸ਼ੁਰੂ ਕੀਤਾ ਹੈ। ਦਰਅਸਲ ਕੰਗਨਾ ਦੀ ਐਮਰਜੈਂਸੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਬਣੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਲੋਂ ਘੱਟ ਫਲੋਪ ਸਾਬਿਤ ਹੋਈ ਹੈ। ਆਪਣੇ ਭਾਸ਼ਣਾਂ ਅਤੇ ਬਿਆਨਾਂ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੀ ਜੈ ਜੈਕਾਰ ਕਰਨ ਵਾਲੀ kangna ranout ਦਾ ਫਿਲਮੀ ਸਫ਼ਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਬਣਨ ਤੋਂ ਬਾਅਦ ਥੱਲੇ ਵੱਲ ਨੂੰ ਆਉਣ ਲੱਗਿਆ। ਹਾਲਾਂਕਿ ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੰਗਨਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਨੌਤੀ ਹਨ।
ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਦੇ ਨਾਲ ਕੰਗਨਾ ਦੀ ਕੋਈ ਮੁਲਾਕਾਤ ਨਹੀਂ ਹੋਈ ਹੈ, ਭਾਵੇਂ ਉਹ ਮੰਡੀ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਹੈ। ਚਲੋ ਜੇ ਹੁਣ ਉਹਨਾਂ ਦੀਆਂ ਫਿਲਮਾਂ ਵੱਲ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਤੰਨੂ ਵੈਡਸ ਮਨੂ ਰਿਟਰਨਸ ਕੰਗਨਾ ਦੀ ਆਖਰੀ ਸੁਪਰ ਹਿੱਟ ਫਿਲਮ ਸੀ, ਜਦਕਿ ਉਸੇ ਸਾਲ ਆਈ ਆਈ ਲਵ ਐਨ ਵਾਈ ਫਲੋਪ ਸਾਬਿਤ ਹੋਈ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਕੱਟੀ ਬੱਟੀ ਵੀ ਫਲੋਪ ਸਾਬਿਤ ਹੋਈ। ਜੇ ਗੱਲ ਦੋ ਹਜ਼ਾਰ ਸਤਾਰਾਂ ਦੀ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸਿਮਰਨ ਵੀ ਫਲੋਪ ਸਾਬਿਤ ਹੋਈ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਦੂਜੀ ਵਾਰ ਸਰਕਾਰ ਬਣੀ ਤਾਂ ਕੰਗਨਾ ਦੀ ਮਨੀਕਰਨਿਕਾ ਦਾ ਕੁਈਨ ਆਫ ਝਾਂਸੀ ਥੋੜ੍ਹੀ ਜਿਹੀ ਚੱਲੀ, ਜਿਸ ਨੂੰ ਬਾਕਸ ਆਫਿਸ ਤੇ ਐਵਰੇਜ ਦੱਸਿਆ ਗਿਆ ਅਤੇ ਬਸ ਇਸ ਤੋਂ ਬਾਅਦ ਮੁੜ ਤੋਂ ਫਲੋਪ ਦਾ ਦੌਰ ਸ਼ੁਰੂ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਆਈ ਜਜਮੈਂਟਲ ਹੈ ਕਿਆ ਵੀ ਫਲੋਪ ਹੋਈ। ਦੋ ਹਜ਼ਾਰ ਵੀਹ ਦੇ ਵਿੱਚ ਆਈ ਪੰਗਾ, ਇਸ ਨੂੰ ਵੀ ਫਲੋਪ ਦੱਸਿਆ ਗਿਆ। ਫਲੋਪ ਤੱਕ ਤਾਂ ਫਿਰ ਚਲੋ ਕੁਝ ਕਮਾਈ ਹੋ ਰਹੀ ਸੀ, ਪਰ ਇਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਧਾਕੜ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਤੇਜਸ ਨੂੰ ਡਿਜ਼ਾਸਟਰ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਕੋਈ ਪਹਿਲੇ ਦਿਨ ਫਿਲਮ ਦੇਖਣ ਨਹੀਂ ਗਿਆ।